Punjab job help channel ਵਿੱਚ ਤੁਹਾਡਾ ਸਵਾਗਤ ਆ। ਸਾਡੇ ਇਸ ਚੈਨਲ ਤੇ ਤੁਹਾਨੂੰ ਰੋਜ਼ਾਨਾ ਆਉਂਦੀਆਂ ਨਵੀਂ-ਨਵੀਂ ਸਰਕਾਰੀ ਨੌਕਰੀਆਂ ਦੀ ਅਪਡੇਟ ਦੇਖਣ ਨੂੰ ਮਿਲਦੀ ਰਹੂਗੀ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਡਿਸਟ੍ਰਿਕਟ ਤੇ ਸੈਸ਼ਨ ਜੱਜ ਸੰਗਰੂਰ ਦੇ ਵਿੱਚ ਪ੍ਰੋਸੈਸ ਸਰਵਰ ਪੀਅਨ ਦੇ ਆਫਲਾਈਨ ਫਾਰਮ ਦੋ ਹਜ਼ਾਰ ਪੱਚੀ ਦੀ ਰਿਕਰੂਟਮੈਂਟ, ਜਿਸ ਵਿੱਚ ਕੁੱਲ ਸਤਾਰਾਂ ਵੈਕੰਸੀਆਂ ਆਈਆਂ ਨੇ। ਇੱਕੀ ਫਰਵਰੀ ਨੂੰ ਇਹ ਪੋਸਟ ਅਪਡੇਟ ਹੋਈ ਆ, ਜਿਸ ਨੂੰ ਅਪਲਾਈ ਕਰਨ ਤੁਹਾਡੇ ਕੋਲ ਦਸਵੀਂ ਜਾਂ ਅੱਠਵੀਂ ਪਾਸ ਹੋਣਾ ਜ਼ਰੂਰੀ ਆ। ਇਸ ਪੋਸਟ ਨੂੰ ਅਪਲਾਈ ਕਰਨ ਜੋ ਲਾਸਟ ਡੇਟ ਰੱਖੀ ਗਈ ਆ, ਉਹ ਸੱਤ ਮਾਰਚ ਦੋ ਹਜ਼ਾਰ ਪੱਚੀ ਤੱਕ ਰੱਖੀ ਗਈ ਆ। ਏਜ ਦੀ ਗੱਲ ਕਰੀਏ ਤਾਂ ਇਸ ਪੋਸਟ ਨੂੰ ਅਪਲਾਈ ਕਰਨ ਲਈ ਘੱਟੋ ਘੱਟ ਅਠਾਰਾਂ ਸਾਲ ਦੀ ਏਜ ਹੋਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਪੈਂਤੀ ਸਾਲ ਦੀ ਉਮਰ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ ਤੇ ਇਸ ਵਿੱਚ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਇਹਨਾਂ ਦੇ ਰੂਲਸ ਦੇ ਮੁਤਾਬਿਕ ਹੋਊਗੀ। ਵੈਕੰਸੀ ਦੀ ਗੱਲ ਕਰ ਲਈ ਤਾਂ ਇਸ ਵਿੱਚ ਜੋ ਫਸਟ ਪੋਸਟ ਆ, ਉਹ ਪ੍ਰੋਸੈਸ ਸਰਵਰ ਦੀਆਂ ਦੋ ਵੈਕੰਸੀਆਂ ਤੇ ਤੇ ਪੀਅਨ ਦੀ ਜੋ ਭਰਤੀਆਂ ਨੇ, ਉਸ ਵਿੱਚ ਪੰਦਰਾਂ ਵੈਕੰਸੀਆਂ ਆਊਟ ਹੋਈਆਂ ਨੇ। ਘਰ ਬੈਠੇ ਤੁਸੀਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਸਾਡੇ ਕੋਲੋਂ ਲੈ ਸਕਦੇ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ ਤੇ ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਹੈ, ਜਿਸ ਤੇ ਜਾ ਕੇ ਤੁਸੀਂ ਇਸ ਦੀ ਬਾਕੀ ਦੀ ਡਿਟੇਲ ਚੈੱਕ ਕਰ ਲੈਣੀ ਆ। ਜੇਕਰ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਦੇ ਫਾਰਮ ਅਪਲਾਈ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਜ਼ਰੂਰ ਇੱਕ ਵਾਰੀ ਸੰਪਰਕ ਕਰੋ।